ਮੂਸੇਵਾਲਾ ਦੇ ਬੁੱਤ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਇੱਕ ਘਟਨਾ ਵਾਪਰੀ ਹੈ ਡੱਬਵਾਲੀ ਦੇ ਵਿੱਚ। ਡੱਬਵਾਲੀ 'ਚ ਮੂਸੇਵਾਲਾ ਦੇ ਬੁੱਤ ਦੇ ਉੱਤੇ ਫਾਇਰਿੰਗ ਹੋਈ ਹੈ। ਫਾਇਰਿੰਗ ਦੀ CCTV ਹੁਣ ਸਾਹਮਣੇ ਆ ਗਈ ਹੈ। ਬੁੱਤ ਦੇ ਉੱਤੇ ਕਈ ਰਾਊਂਡ ਫਾਇਰ ਕੀਤੇ ਗਏ ਨੇ। ਦੱਸਿਆ ਜਾ ਰਿਹਾ ਕਿ ਇਹ ਵੀਡੀਓ ਦਿਗਵਿਜੇ ਚੌਟਾਲਾ ਨੂੰ ਭੇਜੀ ਗਈ, ਜਿਸ ਦਾ ਸਵੇਰ ਤੋਂ ਜ਼ਿਕਰ ਹੋ ਰਿਹਾ, ਚਰਚਾ ਹੋ ਰਹੀ ਹੈ। ਦਿਗਵਿਜੇ ਨੂੰ ਮੂਸੇਵਾਲਾ ਦੇ ਬੁੱਤ ਦੀ ਵੀਡੀਓ ਭੇਜ ਕੇ ਧਮਕੀ ਦਿੱਤੀ ਗਈ ਹੈ। ਵੀਡੀਓ 'ਚ ਸਿੱਧੂ ਮੂਸੇਵਾਲਾ ਦੇ ਬੁੱਤ ਦੇ ਉੱਤੇ ਫਾਇਰਿੰਗ ਹੋਣ ਦੀ ਗੱਲ ਸਾਹਮਣੇ ਆ ਰਹੀ ਹੈ ਔਰ ਕਾਬਲੇ ਗੌਰ ਹੈ ਕਿ ਵਿਦੇਸ਼ ਦੇ ਨੰਬਰ ਤੋਂ ਇਹ ਧਮਕੀ ਭਰੀ ਵੀਡੀਓ ਭੇਜੀ ਗਈ। ਦਿਗਵਿਜੇ ਚੌਟਾਲਾ ਨੇ ਪੁਲਿਸ ਨੂੰ ਇਸ ਪੂਰੇ ਮਾਮਲੇ 'ਚ ਸ਼ਿਕਾਇਤ ਦਿੱਤੀ ਹੈ। ਤਾਂ ਬੁੱਤ ਵਾਲੇ ਪਾਸੇ ਨੂੰ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਸਿੱਧੂ ਮੂਸੇਵਾਲੇ ਦੇ ਬੁੱਤ ਦੇ ਉੱਤੇ, ਔਰ ਦੂਜੇ ਪਾਸੇ ਬੁੱਤ ਦੀਆਂ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਗੋਲੀ ਉੱਥੇ ਐਵੇਂ ਲੱਗ ਰਿਹਾ ਕਿ ਫਾਇਰ ਆ ਕੇ ਵੱਜਿਆ ਹੋਇਆ। ਪਰ ਬਹੁਤ ਹੈਰਾਨੀ ਦੀ ਗੱਲ ਹੈ ਕਿ ਬੁੱਤ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਕਿਸੇ ਨੂੰ ਧਮਕੀ ਦੇਣ ਵਾਸਤੇ ਸਿੱਧੂ ਮੂਸੇਵਾਲੇ ਦੇ ਨਾਮ ਦਾ ਇਸਤੇਮਾਲ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਦਿਗਵਿਜੇ ਚੌਟਾਲਾ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ। ਪਹਿਲਾਂ ਵੀ ਉਹਨਾਂ ਦੀ ਸਟੇਟਮੈਂਟ ਸਾਹਮਣੇ ਆਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਇੱਕ ਵੀਡੀਓ ਭੇਜੀ ਗਈ ਹੈ ਰਾਤ ਦੇ ਹਨੇਰੇ ਵਾਲੀ, ਜਿਸ ਦੇ ਵਿੱਚ ਦਾਅਵਾ ਹੈ ਕਿ ਸਿੱਧੂ ਮੂਸੇਵਾਲਾ ਦੇ ਬੁੱਤ ਨੂੰ ਟਾਰਗੇਟ ਕੀਤਾ ਗਿਆ ਡੱਬਵਾਲੀ ਦੇ ਵਿੱਚ, ਜਿਹੜਾ ਥੋੜੀ ਦੇਰ ਪਹਿਲਾਂ ਹੀ ਲਗਾਇਆ ਗਿਆ ਸੀ। ਔਰ ਕਾਬਲੇ ਗੌਰ ਹੈ ਕਿ ਉਸ ਬੁੱਤ ਦੇ ਉੱਤੇ ਗੋਲੀਆਂ ਚਲਾ ਕੇ ਧਮਕੀ ਦਿਗਵਿਜੇ ਚੌਟਾਲਾ ਨੂੰ ਦਿੱਤੀ ਜਾ ਰਹੀ ਹੈ। ਡੱਬਵਾਲੀ ਦੀਆਂ ਤਸਵੀਰਾਂ ਨੇ, ਇੱਕ ਵੀਡੀਓ ਜਿਹੜੀ ਦਿਖਾ ਰਹੇ ਹਾਂ ਤੁਹਾਨੂੰ, ਉਹ ਵੀਡੀਓ ਸਾਹਮਣੇ ਆਈ ਦਿਗਵਿਜੇ ਚੌਟਾਲਾ ਨੂੰ ਜਿਹੜੀ ਧਮਕੀ ਭਰੀ ਵੀਡੀਓ ਭੇਜੀ ਗਈ, ਉਹ ਵਾਲੀ ਵੀਡੀਓ। ਤੇ ਦੂਜੇ ਪਾਸੇ ਅਸੀਂ ਬੁੱਤ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ। ਜੇਕਰ ਬੁੱਤ ਵਾਲੀ ਤਸਵੀਰ ਵੱਡੀ ਕਰਕੇ ਦਿਖਾ ਸਕੀਏ, ਕਿਉਂਕਿ ਬੁੱਤ ਦੇ ਉੱਤੇ ਕਿਉਂਕਿ ਰਾਤ ਦੇ ਹਨੇਰੇ ਦੇ ਵਿੱਚ ਗੋਲੀ ਚਲਾਈ ਗਈ ਹੈ, ਉਹ ਵੀਡੀਓ ਦੇ ਵਿੱਚ ਸਿਰਫ ਰਿਵਾਲਵਰ ਨਜ਼ਰ ਆਉਂਦੀ ਹੈ। ਔਰ ਦੂਜੇ ਪਾਸੇ ਬੁੱਤ ਜਿਹੜਾ ਸਿੱਧੂ ਮੂਸੇਵਾਲਾ ਦਾ ਡੱਬਵਾਲੀ ਦੇ ਵਿੱਚ ਲੱਗਿਆ ਹੋਇਆ ਹੈ। 29 ਮਈ 2022 ਨੂੰ ਸਿੱਧੂ ਮੂਸੇਵਾਲਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਹਨਾਂ ਦੇ ਫੈਨਸ, ਉਹਨਾਂ ਦੇ ਪਰਿਵਾਰ, ਸਮਰਥਕਾਂ ਨੇ ਥਾਂ-ਥਾਂ ਤੇ ਇਸ ਤਰੀਕੇ ਨਾਲ ਉਹਨਾਂ ਨੂੰ ਯਾਦ ਰੱਖਣ ਦੇ ਲਈ ਜਿਹੜੀਆਂ ਆਪਣੇ ਪੱਧਰ ਤੇ ਉਪਰਾਲੇ ਕੀਤੇ ਨੇ। ਤੇ ਤਸਵੀਰ ਹੈ ਔਰ ਦਿਖਾ ਰਹੇ ਹਾਂ ਤੁਹਾਨੂੰ ਡੱਬਵਾਲੀ ਦੇ ਵਿੱਚ ਮੂਸੇਵਾਲਾ ਦੇ ਬੁੱਤ ਦੇ ਉੱਤੇ ਗੋਲੀਆਂ ਮਾਰੀਆਂ ਗਈਆਂ ਨੇ। ਕੋਸ਼ਿਸ਼ ਕਰਾਂਗੇ ਕਿ ਮੂਸੇਵਾਲਾ ਦੇ ਪਿਤਾ ਦੇ ਨਾਲ ਵੀ ਅਸੀਂ ਗੱਲਬਾਤ ਕਰ ਸਕੀਏ। ਰੁਖ ਕਰਦੇ ਹਾਂ ਸੂਰਜ ਪੰਨ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਸੂਰਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ, ਥੋੜ੍ਹਾ ਜਿਹਾ ਸਮਝਾਓ, ਬੁੱਤ ਨੂੰ ਟਾਰਗੇਟ ਕਰ ਗਿਆ ਕੋਈ?
ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਤਸਵੀਰਾਂ ਨੇ ਜਿਹੜੀਆਂ ਇਹ ਤੜਕਸਾਰ ਤੋਂ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਸਿੱਧੂ ਮੂਸੇਵਾਲਾ ਦਾ ਜਿਹੜਾ ਸਟੈਚੂ ਲੱਗਿਆ ਹੋਇਆ ਡੱਬਵਾਲੀ ਦੇ ਵਿੱਚ, ਉਸ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ। ਜਾਣਕਾਰੀ ਤਾਂ ਇੱਥੋਂ ਤੱਕ ਇਹ ਵੀ ਹੈ ਕਿ ਕਿਤੇ ਨਾ ਕਿਤੇ ਜਾ ਕੇ ਹਰਿਆਣਾ ਦੇ ਵੱਡੇ ਲੀਡਰ ਨੂੰ ਇਹ ਵੀਡੀਓ ਭੇਜੀ ਗਈ ਹੈ ਔਰ ਧਮਕੀ ਤੱਕ ਦਿੱਤੀ ਗਈ ਹੈ। ਹਾਲਾਂਕਿ ਇਸ ਗੱਲ ਦੀ ਵੀਡੀਓ ਦੀ ਪੁਸ਼ਟੀ ਹੈ ਜਿਹੜੀ ਉਹ News18 ਵੀ ਨਹੀਂ ਕਰਦਾ, ਪਰ ਕਿਤੇ ਨਾ ਕਿਤੇ ਜਾ ਕੇ ਵੀਡੀਓ ਹੈ ਜਿਹੜੀ ਉਹ ਟ੍ਰੈਂਡਿੰਗ 'ਚ ਆ ਰਹੀ ਹੈ, ਕਾਫੀ ਜ਼ਿਆਦਾ ਸੋਸ਼ਲ ਮੀਡੀਆ 'ਚ ਵਾਇਰਲ ਹੋ ਰਹੀ ਹੈ ਔਰ ਇਹੀ ਕਿਹਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲਾ ਦੇ ਬੁੱਤ ਦੇ ਉੱਪਰ ਫਾਇਰਿੰਗ ਹੈ ਜਿਹੜੀ ਉਹ ਇਸ ਵੀਡੀਓ ਦੇ ਵਿੱਚ ਕਰਦੇ ਨਜ਼ਰ ਆ ਰਹੇ ਨੇ। ਪਰ ਦੂਸਰੇ ਪਾਸੇ ਜੇ ਬੁੱਤ ਦੀ ਗੱਲ ਕੀਤੀ ਜਾਵੇ, ਫਿਲਹਾਲ ਉਸ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਹੈ ਜਿਹੜਾ ਉਹ ਫਿਲਹਾਲ ਨਹੀਂ ਪਹੁੰਚਿਆ ਹੈਗਾ ਔਰ ਪੁਲਿਸ ਆਪਦੇ ਤੌਰ ਤੇ ਜਾਂਚ ਹੈ ਜਿਹੜੀ ਇਸ ਮਾਮਲੇ ਦੀ ਕਰ ਰਹੀ ਹੈ।
ਸੂਰਜ, ਜਿਹੜੀ ਆਪਾਂ ਵੀਡੀਓ ਦਿਖਾ ਰਹੇ ਹਾਂ ਇਸ ਸਮੇਂ ਬੁੱਤ ਦੀ, ਉਹ ਲੱਗ ਰਿਹਾ ਕਿ ਸੱਜੇ ਪਾਸੇ ਬੁੱਤ ਦੇ ਕੁਝ ਨਿਸ਼ਾਨ ਹੈਗੇ ਨੇ, ਉਹ ਕਲੀਅਰ ਨਹੀਂ ਹੈ ਕਿ ਗੋਲੀ ਦੇ ਨਿਸ਼ਾਨ ਨੇ ਜਾਂ ਕੋਈ ਹੋਰ ਵਜ੍ਹਾ ਨਾਲ ਨੁਕਸਾਨ ਪਹੁੰਚਿਆ ਹੋ।
ਦੇਖੋ, ਸਾਡੇ ਜਿਹੜੇ ਲੋਕਲ ਉੱਥੋਂ ਦੇ ਜਿਹੜੇ ਰਿਪੋਰਟਰ ਸੀ, ਉਹਨਾਂ ਨੇ ਵੀ ਇਸ ਚੀਜ਼ ਦੀ ਪੁਸ਼ਟੀ ਕੀਤੀ ਸੀ ਔਰ ਜਿਹੜੇ ਬੰਦੇ ਉਸ ਜਗ੍ਹਾ ਦੇ ਉੱਪਰ ਕੰਮ ਕਰ ਰਹੇ ਸੀ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਫਿਲਹਾਲ ਕਿਸੇ ਬੰਦੇ ਵੀ ਪੁਸ਼ਟੀ ਹੈ ਜਿਹੜੀ ਫਿਲਹਾਲ ਇਸ ਚੀਜ਼ ਦੀ ਨਹੀਂ ਕੀਤੀ ਗਈ ਔਰ ਸ਼ੁਰੂਆਤੀ ਦੇਖਣ ਦੇ ਵਿੱਚ ਵੀ ਬੁੱਤ ਦੇ ਉੱਪਰ ਇਸ ਤਰ੍ਹਾਂ ਦੇ ਨਿਸ਼ਾਨ ਨੇ ਜਿਹੜੇ ਉਹ ਨਜ਼ਰ ਨਹੀਂ ਆ ਰਹੇ। ਹੋ ਸਕਦਾ ਹੈ ਨਿਸ਼ਾਨ ਪਹਿਲਾਂ ਦੇ ਹੋਣ, ਪਰ ਜਿਹੜੀ ਗੋਲੀ ਦੇ ਨਾਲ ਇੰਜਰੀ ਕਹਿ ਸਕਦੇ ਆਪਾਂ ਜਾਂ ਗੋਲੀ ਦੇ ਨਾਲ ਜਿਹੜੇ ਨਿਸ਼ਾਨ ਕਹਿ ਸਕਦੇ ਹਾਂ, ਫਿਲਹਾਲ ਉਹ ਨਜ਼ਰ ਨਹੀਂ ਆ ਰਹੇ। ਪਰ ਦੂਸਰੇ ਪਾਸੇ ਪੁਲਿਸ ਆਪਦੇ ਤੌਰ ਤੇ ਬੇਸ਼ੱਕ ਜਾਂਚ ਜ਼ਰੂਰ ਕਰ ਰਹੀ ਹੈ, ਪਰ ਪੁਲਿਸ ਇਸ ਮਾਮਲੇ ਨੂੰ ਲੈ ਕੇ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ ਹੈ। ਪੁਲਿਸ ਇਹ ਵੀ ਨਹੀਂ ਦੱਸ ਰਹੀ ਕਿ ਵੀਡੀਓ ਕਦੋਂ ਦੀ ਹੈ, ਪਰ ਕਿਤੇ ਨਾ ਕਿਤੇ ਜਾ ਕੇ ਵੀਡੀਓ ਹੈ ਜਿਹੜੀ ਉਹ ਸੋਸ਼ਲ ਮੀਡੀਆ ਤੇ ਸੁਬਾਹ ਤੋਂ ਲੈ ਕੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਹਾਂ ਬਿਲਕੁਲ, ਕਿਉਂਕਿ ਵੀਡੀਓ ਦੇ ਵਿੱਚ ਇੱਕ ਤੋਂ ਬਾਅਦ ਇੱਕ ਕਈ ਰਾਊਂਡ ਫਾਇਰ ਕੀਤੇ ਗਏ ਨੇ, ਕਰੀਬ 5 ਗੋਲੀਆਂ ਚੱਲੀਆਂ ਨੇ ਸੂਰਜ, ਇਹ ਵੀ ਆਪਾਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਪਰ ਜੇਕਰ ਅਸੀਂ ਬੁੱਤ ਵਾਲੇ ਪਾਸੇ ਦੇਖਦੇ ਹਾਂ ਤਾਂ ਉੱਥੇ ਇੱਕ ਹੀ ਨਿਸ਼ਾਨ ਹੈ, ਉਹ ਵੀ ਬਿਲਕੁਲ ਗੋਲੀ ਵਰਗਾ ਨਿਸ਼ਾਨ ਹੋਵੇ ਐਵੇਂ ਨਹੀਂ ਲੱਗ ਰਿਹਾ। ਹੁਣ ਨਹੀਂ ਪਤਾ ਕਿ ਐਗਜ਼ੈਕਟਲੀ ਇਹ ਦੋਵੇਂ ਚੀਜ਼ਾਂ ਸੇਮ ਹੈਗੀਆਂ ਨੇ ਕਿ ਨਹੀਂ। ਕੋਈ FIR ਦਰਜ ਹੋਈ ਹੈ? ਪੁਲਿਸ ਤੱਕ ਮਾਮਲਾ ਪਹੁੰਚੇ?
ਦੇਖੋ, ਪੁਲਿਸ ਦੇ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਪੁਲਿਸ ਦੇ ਜਿਹੜੇ ਵੱਡੇ ਅਧਿਕਾਰੀ ਨੇ ਫਿਲਹਾਲ ਇਸ ਮਾਮਲੇ ਨੂੰ ਲੈ ਕੇ ਚੁੱਪੀ ਸਾਧੇ ਹੋਏ ਨੇ, ਕਿਉਂਕਿ ਜਦੋਂ ਹਰਿਆਣਾ ਦੇ ਵੱਡੇ ਲੀਡਰ ਦੇ ਨਾਲ ਮਾਮਲਾ ਜੁੜਦਾ ਹੋਵੇ ਔਰ ਸਿੱਧੂ ਮੂਸੇਵਾਲਾ ਦੇ ਬੁੱਤ ਦੇ ਨਾਲ ਮਾਮਲਾ ਜੁੜਦਾ ਹੋਵੇ ਔਰ ਕਿਤੇ ਨਾ ਕਿਤੇ ਪੁਲਿਸ ਫੂਕ ਫੂਕ ਕੇ ਪੈਰ ਜ਼ਰੂਰ ਰੱਖ ਰਹੀ ਹੈ। ਪੁਲਿਸ ਦਾ ਸਭ ਤੋਂ ਪਹਿਲਾਂ ਮੋਟਿਵ ਇਹੀ ਹੁੰਦਾ ਕਿ ਮਾਮਲੇ ਨੂੰ ਘੱਟੋ ਘੱਟ ਟਰੇਸ ਕੀਤਾ ਜਾਵੇ ਕਿ ਵਾਰਦਾਤ ਕਦੋਂ ਦੀ ਹੈ, ਮੋਟਿਵ ਕੀ ਸੀ, ਕੌਣ ਲੋਕ ਸੀ, ਕਿਉਂ ਵੀਡੀਓ ਪਾਈ ਗਈ ਹੈ ਔਰ ਵੀਡੀਓ ਦੇ ਪਿੱਛੇ ਆਖਿਰਕਾਰ ਕਾਰਨ ਕੀ ਸੀ। ਫਿਲਹਾਲ ਪੁਲਿਸ ਉਹਨਾਂ ਨੂੰ ਜਾਂਚ ਜ਼ਰੂਰ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਜਾ ਕੇ ਪੁਲਿਸ ਹੈ ਉਹ ਬੋਲਣ ਤੋਂ ਕੰਨੀ ਕਤਰਾਉਂਦੀ ਨਜ਼ਰ ਆ ਰਹੀ ਹੈ।
ਠੀਕ ਹੈ, ਸ਼ੁਕਰੀਆ ਫਿਲਹਾਲ ਦੇ ਲਈ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਸਿੱਧੂ ਮੂਸੇਵਾਲਾ ਦੇ ਬੁੱਤ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਹਾਲਾਂਕਿ ਅਧਿਕਾਰਿਕ ਤੌਰ ਦੇ ਉੱਤੇ ਕੋਈ ਤਸਦੀਕ ਨਹੀਂ ਕਰ ਰਿਹਾ, ਪਰ ਕੁਝ ਇੱਕ ਤਾਂ ਗੋਲੀਆਂ ਚਲਾਉਣ ਵਾਲੀ ਜਿਹੜੀ ਵੀਡੀਓ ਹੈ ਦਿਗਵਿਜੇ ਚੌਟਾਲਾ ਨੂੰ ਭੇਜੀ ਗਈ, ਖੱਬੇ ਪਾਸੇ ਸਕਰੀਨ ਤੇ ਉਹ ਦੇਖ ਰਹੇ ਹੋ, ਸੱਜੇ ਪਾਸੇ ਤੁਹਾਨੂੰ ਸਿੱਧੂ ਮੂਸੇਵਾਲਾ ਦਾ ਬੁੱਤ ਨਜ਼ਰ ਆ ਰਿਹਾ ਜਿਸ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਕਹੇ ਜਾ ਰਹੇ ਨੇ। ਅਜੇ ਵੀ ਸਪਸ਼ਟ ਨਹੀਂ ਹੈ ਕਿਉਂਕਿ ਜਦੋਂ ਅਸੀਂ ਵੀਡੀਓ ਨੂੰ ਦੇਖਦੇ ਹਾਂ ਤਾਂ 5 ਗੋਲੀਆਂ ਚਲਾਈਆਂ ਗਈਆਂ ਨੇ ਰਾਤ ਦੇ ਹਨੇਰੇ ਦੇ ਵਿੱਚ, ਔਰ ਬਹੁਤ ਕਲੀਅਰਲੀ ਬੁੱਤ ਵੀ ਸਾਨੂੰ ਨੇੜੇ ਤੋਂ, ਜਦੋਂ ਅਸੀਂ ਵੀਡੀਓ ਨੂੰ ਨੇੜੇ ਤੋਂ ਦੇਖਦੇ ਹਾਂ ਤਾਂ ਵੀ ਨਜ਼ਰ ਨਹੀਂ ਆ ਰਿਹਾ। ਬਹੁਤ ਧੂਆਂ ਔਰ ਧੂਏ ਦੇ ਵਿਚਾਲੇ ਹਨੇਰਾ ਬਹੁਤ ਹੈ ਔਰ ਹਨੇਰੇ 'ਚ ਬੁੱਤ ਬਹੁਤ ਕਲੀਅਰ ਨਜ਼ਰ ਨਹੀਂ ਆਉਂਦਾ। ਹਾਂ, ਲੱਗ ਰਿਹਾ ਕਿ ਸਾਹਮਣੇ ਕੋਈ ਬੁੱਤ ਹੈ, ਪਰ ਉਹ ਐਗਜ਼ੈਕਟਲੀ ਸਿੱਧੂ ਮੂਸੇਵਾਲਾ ਦਾ ਹੀ ਬੁੱਤ ਹੈ ਇਹ ਕਹਿਣਾ ਥੋੜਾ ਜਿਹਾ ਮੁਸ਼ਕਿਲ ਤੁਸੀਂ ਕਹਿ ਸਕਦੇ ਹੋ ਕਿ ਹੈ, ਕਿਉਂਕਿ ਅੱਜ ਕੱਲ੍ਹ ਤਾਂ ਟੈਕਨੀਕ ਦਾ ਜ਼ਮਾਨਾ ਹੈ, ਕੁਝ ਨਹੀਂ ਪਤਾ ਹੁੰਦਾ ਕਿਹੜੀ ਚੀਜ਼ ਕਿੱਥੇ ਐਡਿਟ ਕਰਕੇ ਕਿਵੇਂ ਬਣਾ ਕੇ ਪਾ ਦਿੱਤੀ ਗਈ। ਪਰ ਦੂਜੀ ਤਸਵੀਰ ਜਿਹੜੀ ਸਿੱਧੂ ਮੂਸੇਵਾਲਾ ਦੇ ਬੁੱਤ ਦੀ ਹੈ, ਉਹ ਤਸਵੀਰ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕੁਝ ਨਿਸ਼ਾਨ ਹੈਗੇ ਨੇ ਬੁੱਤ ਦੇ ਉੱਤੇ, ਪਰ ਇਹ ਉਹੀ ਗੋਲੀ ਦੇ ਨਿਸ਼ਾਨ ਨੇ ਜਾਂ ਫਿਰ ਕੁਝ ਹੋਰ ਹੈ ਨਹੀਂ ਪਤਾ। ਕਾਬਲੇ ਗੌਰ ਇਹ ਵੀ ਹੈ ਕਿਉਂਕਿ ਰਾਤ ਦਾ ਹਨੇਰਾ ਹੈ, ਹੋ ਸਕਦਾ ਹੈ ਕਿ ਇਹ ਮਿਸ ਹੋਏ ਹੋਣ, ਫਾਇਰ ਜਾ ਕੇ ਸਾਰੇ ਬੁੱਤ ਨੂੰ ਨਾ ਲੱਗੇ ਹੋਣ, ਸਿਰਫ ਇੱਕ ਲੱਗਿਆ ਔਰ ਉਸ ਤਰੀਕੇ ਨਾਲ ਹੀ ਨਿਸ਼ਾਨ ਬਣਿਆ ਹੈ। ਖੈਰ, ਇਹ ਸਾਰਾ ਜਾਂਚ ਦਾ ਵਿਸ਼ਾ ਲਾਜ਼ਮੀ ਤੌਰ ਦੇ ਉੱਤੇ ਹੈ। ਔਰ ਜਿਹੜੀ ਵੀਡੀਓ ਵੀ ਦਿਗਵਿਜੇ ਚੌਟਾਲਾ ਨੂੰ ਭੇਜੀ ਗਈ ਉਸ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਲਾਰੈਂਸ ਬਿਸ਼ਨੋਈ ਗਰੁੱਪ ਵੀ ਲਿਖਿਆ ਗਿਆ ਹੈ ਇਸ ਵੀਡੀਓ ਦੇ ਉੱਤੇ, ਯਾਨੀ ਕਿ ਕਿਉਂਕਿ ਮੂਸੇਵਾਲਾ ਦੇ ਕਤਲ ਦੇ ਪਿੱਛੇ ਲਾਰੈਂਸ ਬਿਸ਼ਨੋਈ ਗੈਂਗ ਦਾ ਹੱਥ ਕਿਹਾ ਗਿਆ। ਖੈਰ, ਬਹੁਤ ਸਾਰੇ ਸਬੂਤ ਪੁਲਿਸ ਦਾਅਵਾ ਕਰਦੀ ਹੈ ਕਿ ਸਾਨੂੰ ਮਿਲੇ, ਪਰ ਇਸ ਵਿਚਾਲੇ ਇਹ ਪੂਰੀ ਘਟਨਾ ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਕਰ ਰਹੀ ਹੈ।